ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ, ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਇੱਥੇ।
ਹਾਂਜੀ।
ਇਹ ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਮਹਾਰਾਜ, ਥੋੜੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ, ਕੀ ਸਮੱਸਿਆ ਹੈ?
ਇਹ ਇੱਥੇ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੀ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ 'ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਹੈ, ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਛ ਨਹੀਂ।
ਮਿੱਟੀ ਕਿੱਦਾਂ ਭਰੀ ਇਹਦੇ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ ਜੀ।
ਕੁਦਰਤੀ ਆਫਤਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ, ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਇੱਥੇ।
ਹਾਂਜੀ।
ਇਹ ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਉਹ ਮਹਾਰਾਜ, ਥੋੜੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ, ਕੀ ਸਮੱਸਿਆ ਹੈ?
ਇਹ ਇੱਥੇ ਪਟੇਲ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੇ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨ ਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ 'ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨ ਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਹੈ, ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਝ ਨਹੀਂ।
ਮਿੱਟੀ ਕਿੱਦਾਂ ਭਰੀ ਹੋਈ ਹੈ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ।
ਕੁਦਰਤੀ ਆਪਦਾਵਾਂ ਜਿਹੜੀਆਂ ਹੁੰਦੀਆਂ ਨੇ ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਇੱਥੇ।
ਹਾਂਜੀ।
ਇਹ ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਉਹ ਮਹਾਰਾਜ, ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ, ਕੀ ਸਮੱਸਿਆ ਹੈ?
ਇਹ ਇੱਥੇ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੇ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨ ਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ 'ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨ ਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਹੈ, ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਛ ਨਹੀਂ।
ਮਿੱਟੀ ਕਿੱਦਾਂ ਭਰੀ ਇਹਦੇ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ।
ਕੁਦਰਤੀ ਆਪਦਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਇੱਥੇ।
ਹਾਂਜੀ।
ਇਹ ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਉਹ ਮਹਾਰਾਜ, ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ, ਕੀ ਸਮੱਸਿਆ ਹੈ?
ਇਹ ਇੱਥੇ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੇ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨ ਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ 'ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨ ਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਹੈ, ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਛ ਨਹੀਂ।
ਮਿੱਟੀ ਕਿੱਦਾਂ ਭਰੀ ਇਹਦੇ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ ਜੀ।
ਕੁਦਰਤੀ ਆਪਦਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਇੱਥੇ।
ਹਾਂਜੀ।
ਇਹ ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਉਹ ਮਹਾਰਾਜ, ਥੋੜੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ, ਕੀ ਸਮੱਸਿਆ ਹੈ?
ਇਹ ਇੱਥੇ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੇ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨ ਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ 'ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨ ਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਹੈ, ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਛ ਨਹੀਂ।
ਮਿੱਟੀ ਕਿੱਦਾਂ ਭਰੀ ਹੋਈ ਹੈ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ ਜੀ।
ਕੁਦਰਤੀ ਆਪਦਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਇੱਥੇ।
ਹਾਂਜੀ।
ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਉਹ ਮਹਾਰਾਜ, ਥੋੜੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ, ਕੀ ਸਮੱਸਿਆ ਹੈ?
ਇਹ ਇੱਥੇ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੇ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨ ਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ 'ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨ ਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਝ ਨਹੀਂ।
ਮਿੱਟੀ ਕਿੱਦਾਂ ਭਰੀ ਇਹਦੇ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ ਜੀ।
ਕੁਦਰਤੀ ਆਪਦਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਇੱਥੇ।
ਹਾਂਜੀ।
ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਉਹ ਮਹਾਰਾਜ, ਥੋੜੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ ਕੀ ਸਮੱਸਿਆ ਹੈ?
ਇਹ ਇੱਥੇ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੇ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨ ਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ 'ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨ ਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਝ ਨਹੀਂ।
ਮਿੱਟੀ ਕਿੱਦਾਂ ਭਰੀ ਇਹਦੇ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ ਜੀ।
ਕੁਦਰਤੀ ਆਪਦਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਹੈ।
ਹਾਂਜੀ।
ਇਹ ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਉਹ ਮਹਾਰਾਜ, ਥੋੜੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ ਹੈ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ, ਕੀ ਸਮੱਸਿਆ ਹੈ?
ਇਹ ਇੱਥੇ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੇ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨ ਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ 'ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨ ਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਝ ਨਹੀਂ।
ਮਿੱਟੀ ਕਿੱਦਾਂ ਭਰੀ ਇਹਦੇ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ ਜੀ।
ਕੁਦਰਤੀ ਆਪਦਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਇੱਥੇ।
ਹਾਂਜੀ।
ਇਹ ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਉਹ ਮਹਾਰਾਜ, ਥੋੜੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ, ਕੀ ਸਮੱਸਿਆ ਹੈ?
ਇਹ ਇੱਥੇ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੇ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨ ਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨ ਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਝ ਨਹੀਂ।
ਮਿੱਟੀ ਕਿੱਦਾਂ ਭਰੀ ਹੋਈ ਹੈ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ ਜੀ।
ਕੁਦਰਤੀ ਆਪਦਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ ਜਾਂ ਜ਼ਿਆਦਾ ਹੋਵੇ, ਇਸ ਦੀ ਸਥਿਤੀ ਐਵੇਂ ਬਣ ਜਾਂਦੀ ਹੈ ਤੇ ਲੋਕ ਜਿਹੜੇ ਆ ਉਹ ਇਸ ਸਥਿਤੀ ਦੇ ਨਾਲ ਟੱਕਰਾਂ ਮਾਰਦੇ ਫਿਰਦੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਥਾਨਕ ਪ੍ਰਸ਼ਾਸਨ ਜੇਕਰ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਸਥਿਤੀਆਂ ਨੂੰ ਕਾਬੂ ਨਹੀਂ ਕਰ ਸਕਦਾ ਤੇ ਦੱਸੋ ਹੜ੍ਹ ਵਰਗੀਆਂ ਵੱਡੀਆਂ ਮੁਸੀਬਤਾਂ ਨੂੰ ਲੋਕਾਂ ਦੇ ਗਲੋਂ ਇਹ ਪ੍ਰਸ਼ਾਸਨ ਕਿਵੇਂ ਲਾਹੂ?
ਕਦੋਂ ਦੀ ਇਹ ਸਮੱਸਿਆ ਇੱਥੇ?
ਸਮੱਸਿਆ ਇਹ ਹੈ ਕਿ ਸੀਵਰੇਜ ਤੇ ਬੰਦ ਹੀ ਰਹਿੰਦਾ ਇੱਥੇ।
ਹਾਂਜੀ।
ਜਿੰਨੀਆਂ ਬਰਸਾਤਾਂ ਇੱਦਾਂ ਹੀ ਪਾਣੀ ਖੜਾ ਹੈ।
ਬਰਸਾਤਾਂ ਤੋਂ ਬਾਅਦ ਕਿੰਨੀ ਦੇਰ ਤੱਕ ਪਾਣੀ ਨਹੀਂ ਨਿਕਲਦਾ?
ਉਹ ਮਹਾਰਾਜ, ਥੋੜੀ ਜਿਹੀ ਬਾਰਿਸ਼ ਹੁੰਦੀ ਹੈ ਤੇ ਇੱਥੇ ਬਸ ਕਿ ਤਲਾਬ ਹੀ ਲੱਗ ਜਾਂਦਾ।
ਕਦੀ ਕਿਹਾ ਨਹੀਂ ਟਰਸਟ ਨੂੰ ਇਸ ਬਾਰੇ?
ਬਥੇਰੇ ਵਾਰੀ ਕਿਹਾ ਮਹਾਰਾਜ।
ਹਾਂਜੀ, ਇਹ ਕਿੱਥੇ ਦੀ ਸਮੱਸਿਆ, ਕੀ ਸਮੱਸਿਆ ਹੈ?
ਇਹ ਇੱਥੇ ਸੈਲੀ ਰੋਡ ਤੇ ਪਟੇਲ ਚੌਕ ਦੇ ਨੇੜੇ ਹੈਗੀ ਜੇ, ਐਕਸਿਸ ਬੈਂਕ ਦੇ ਬਾਹਰ। ਇਹ ਮੇਨ ਸਮੱਸਿਆ ਇਸ ਲਈ ਆਈ ਦੀ ਕਿ ਇੱਥੇ ਮੈਨ ਹੋਲ ਇੱਕ ਬਲੌਕ ਹੋ ਗਿਆ ਦਾ ਜੀ। ਹਾਂਜੀ, ਉਹ 'ਚ ਮਿੱਟੀ ਵਗੈਰਾ ਭਰ ਗਈ ਹੈ। ਇਹਨਾਂ ਦੀ ਜੈਟਿੰਗ ਮਸ਼ੀਨ ਵੀ ਆਈ ਸੀਗੀ, ਲੇਕਿਨ ਉਹ ਸੋਲਵ ਨਹੀਂ ਕਰ ਸਕੀ। ਇਹਦਾ ਪਰਮਾਨੈਂਟ ਹੱਲ ਤੇ ਇਹੀ ਹੈ ਕਿ ਇੱਥੋਂ ਦੀ ਸਿੱਧਾ ਪਰਲੇ ਪਾਸੇ ਨੂੰ ਮੈਨ ਹੋਲ ਬਣਾ ਕੇ ਪਾਈਪ ਪਾਤੀ ਜਾਵੇ ਤਾਂ ਇਹ ਪਾਣੀ ਨਿਕਲਣਾ, ਕਿਉਂਕਿ ਸਭ ਤੋਂ ਨੀਵਾਂ ਇਲਾਕਾ, ਇੱਥੇ ਨਿਕਾਸੀ ਦਾ ਕੋਈ ਜ਼ਰੀਆ ਨਹੀਂ ਹੈ, ਨਾ ਇਸ ਸਾਈਡ ਤੇ ਨਾ ਉਸ ਸਾਈਡ ਤੇ, ਕੋਈ ਡਰੇਨ ਦੀ ਕਨੈਕਟੀਵਿਟੀ ਨਹੀਂ, ਕੁਝ ਨਹੀਂ।
ਮਿੱਟੀ ਕਿੱਦਾਂ ਭਰੀ ਇਹਦੇ?
ਮਿੱਟੀ ਇੱਥੇ ਸਾਈਡ ਤੇ ਮਿੱਟੀ ਸੀਗੀ, ਕਿਆਰੀਆਂ ਦੀ ਮਿੱਟੀ ਸੀਗੀ, ਉਹ ਬਾਰਿਸ਼ ਆਈ ਹੈ, ਉਹ ਸਾਰੀ ਮਿੱਟੀ ਜਾ ਫਸੀ ਉਹਦੇ ਵਿੱਚ ਜੀ।
ਕੁਦਰਤੀ ਆਫਤਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਭਾਵੇਂ ਇਨਸਾਨ ਦੇ ਹੱਥ ਵਿੱਚ ਨਾ ਹੋਣ, ਪਰ ਜਿਹੜੇ ਸ਼ਹਿਰੀ ਵਿਕਾਸੀ ਕੰਮ ਹੁੰਦੇ ਨੇ, ਇਹ ਤੇ ਪ੍ਰਸ਼ਾਸਨ ਦੇ ਆਪਣੇ ਹੱਥ ਵਿੱਚ ਹੀ ਹੁੰਦੇ ਨੇ ਤੇ ਜੇ ਇਸ ਵਿੱਚ ਵੀ ਪੂਰੀ ਤਰ੍ਹਾਂ ਕੁਤਾਹੀ ਵਰਤ ਕੇ ਲੋਕਾਂ ਨੂੰ ਮੁਸ਼ਕਲਾਂ ਵਿੱਚ ਰੱਖਿਆ ਜਾਵੇ ਤਾਂ ਫੇਰ ਕਸੂਰ ਕਿਸ ਦਾ ਹੋਵੇ? ਪਠਾਨਕੋਟ ਦੇ ਸੈਲੀ ਰੋਡ ਦੇ ਐਕਸਿਸ ਬੈਂਕ ਦੇ ਸਾਹਮਣੇ ਪਾਣੀ ਦਾ ਲੱਗਿਆ ਹੋਇਆ ਹੜ੍ਹ ਲੋਕਾਂ ਨੂੰ ਇੰਨੀ ਕੁ ਮੁਸੀਬਤ ਵਿੱਚ ਪਾ ਕੇ ਰੱਖਿਆ ਹੋਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਨਾ ਤੇ ਉਹਨਾਂ ਕੋਲੋਂ ਇੱਥੋਂ ਲੰਘਿਆ ਜਾਂਦਾ ਹੈ, ਨਾ ਹੀ ਆਪਣੇ ਕਾਰੋਬਾਰ ਵਾਸਤੇ ਉਹ ਆਪਣੀਆਂ ਦੁਕਾਨਾਂ ਜਾਂ ਫਿਰ ਬੈਂਕ ਜਾਂ ਫਿਰ ਆਪਣੇ ਘਰਾਂ ਨੂੰ ਪਰਤ ਸਕਦੇ ਨੇ। ਉਹਨੇ ਕਿਹਾ ਕਿ ਮੋਟਰ ਲਾ ਕੇ ਜੇਕਰ ਇੱਥੋਂ ਹੜ੍ਹ ਕੱਢਿਆ ਵੀ ਜਾਵੇ ਤਾਂ ਇਹ ਪਾਣੀ ਜਾਵੇ ਕਿੱਥੇ? ਆਖਿਰਕਾਰ ਨਿਕਾਸੀ ਵਿਵਸਥਾ ਪੂਰੀ ਤਰ੍ਹਾਂ ਅਸਫਲ ਹੋਣ ਦੀ ਵਜ੍ਹਾ ਕਰਕੇ ਇਹ ਪਾਣੀ ਮੁੜ ਕੇ ਇਸ ਜਗ੍ਹਾ ਤੇ ਆ ਕੇ ਖੜ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਖੜੇ ਪਾਣੀ ਨਾਲ ਨਿਪਟਣਾ ਇੱਕ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਟਰਸਟ ਜਿਹਦੇ ਅਧੀਨ ਇਹ ਰੋਡ ਆਉਂਦਾ ਹੈ, ਕਿਆ ਉਹਦਾ ਫਰਜ਼ ਨਹੀਂ ਹੈ ਕਿ ਇਸ ਸਥਿਤੀ ਨੂੰ ਵੇਖਿਆ ਜਾਏ? ਉਹਨਾਂ ਨੇ ਕਿਹਾ ਕਿ 12 ਮਹੀਨੇ ਚਾਹੇ ਬਾਰਿਸ਼ ਥੋੜੀ ਹੋਵੇ।